ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਜਿਹਨੂੰ ਤੁਸੀਂ ਡਿਜ਼ਾਈਨ ਵੀ ਐਜ਼ ਏ ਡਿਜ਼ਾਈਨ we use ਕਰ ਸਕਦੇ ਹੋ ਤੇ ਐਜ਼ ਏ ਬਾਰਡਰ ਵੀ, ਕਟਾਂ ਵਾਲਾ ਅੱਜ ਅਸੀਂ ਬਾਰਡਰ ਬਣਾਵਾਂਗੇ ਜਾਂ ਕਟਾਂ ਵਾਲਾ ਤੁਸੀਂ ਕਹਿ ਸਕਦੇ ਹੋ ਡਿਜ਼ਾਈਨ ਬਣਾਵਾਂਗੇ, ਜਿਹਨੂੰ ਤੁਸੀਂ ਕੋਟੀ 'ਚ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਉਹਨੂੰ ਆਪਾਂ ਐਜ਼ ਏ ਬਾਰਡਰ ਵੀ ਤੁਸੀਂ ਯੂਜ਼ ਕਰਕੇ ਛੱਡ ਸਕਦੇ ਹੋ, ਐਜ਼ ਏ ਪੱਟੀ ਵੀ ਯੂਜ਼ ਕਰ ਸਕਦੇ ਹੋ, ਬਟਨ ਪੱਟੀ ਤੇ ਕਾਲਰ ਦੀ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ। ਪਰ ਜਿਹੜਾ ਅਸੀਂ ਅੱਜ ਕਟਾਂ ਵਾਲਾ ਬਣਾਉਣ ਜਾ ਰਹੇ ਹਾਂ, border Design ਜਾਂ ਕਾਲਰ ਜਾਂ ਬਟਨ ਪੱਟੀ, ਸਾਰੀ ਜਗ੍ਹਾ 'ਤੇ ਇਹਨੂੰ ਯੂਜ਼ ਕਰ ਸਕਦੇ ਆ। ਪਰ ਇਹ ਫਿਰ ਜਿਗ ਜਾਗ ਅਸੀਂ ਬਣਾਵਾਂਗੇ, ਮੀਨਸ ਕਿ ਅਸੀਂ ਕਟਾਂ ਵਾਲਾ ਬਣਾਵਾਂਗੇ, ਪਰ ਇਸ 'ਚ ਖਾਸ ਗੱਲ ਇਹ ਹੈ ਵੀ ਇਸ 'ਚ ਅਸੀਂ ਕੋਈ ਵੀ ਜਾਲੀ ਨਹੀਂ ਪਾਵਾਂਗੇ। ਜਾਲੀ ਤੋਂ ਬਿਨਾਂ ਸਾਡੇ ਇਹ ਕਟਾਂ ਬਣ ਕੇ ਆਣਗੇ ਤੇ ਇਸ ਕਰਕੇ ਇਹ ਕੁਝ ਅਲੱਗ ਹੈ। ਤਾਂ ਫਿਰ ਅੱਜ ਬਣਾਉਂਦੇ ਹਾਂ ਆਪਾਂ ਆਪਣਾ ਕਟਾਂ ਵਾਲਾ ਬਾਰਡਰ, ਕਟਾਂ ਵਾਲਾ ਡਿਜ਼ਾਈਨ, ਕੁਝ ਵੀ। ਤਾਂ ਇਹ ਜਿਹੜਾ ਸਾਡਾ ਹੋਊਗਾ, ਲੁੱਕ ਦੇਖੋ ਕਿੱਦਾਂ ਦੀ ਆਊਗੀ, ਇੱਦਾਂ ਦੀ। ਇਹ ਵਾਲਾ ਬਾਰਡਰ ਹੈ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ ਅੱਜ, ਕਟਾਂ ਵਾਲਾ ਬਾਰਡਰ ਬਣਾ ਲਓ ਤੁਸੀਂ ਇਹਨੂੰ, ਚਾਹੇ ਐਜ਼ ਏ ਬਟਨ ਪੱਟੀ ਬਣਾ ਲਓ, ਚਾਹੇ ਤੁਸੀਂ ਇਹਨੂੰ ਐਜ਼ ਏ ਕਾਲਰ ਯੂਜ਼ ਕਰ ਲਓ ਜਾਂ ਤੁਸੀਂ ਇਹਨੂੰ ਆਪਣੇ ਪੂਰੇ ਪ੍ਰੋਜੈਕਟ 'ਚ ਪਾ ਲਓ। ਦੇਖੋ, ਬਿਲਕੁਲ ਇਸ 'ਚ ਕੋਈ ਵੀ ਜਾਲੀ ਨਹੀਂ ਆ। ਦੇਖੋ, ਜਾਲੀ ਤੋਂ ਬਿਨਾਂ, ਦੇਖੋ ਜਾਲੀ ਤੋਂ ਬਿਨਾਂ, ਤੇ ਦੇਖੋ ਕਟਾਂ ਵੀ ਕਿੰਨੇ ਪਿਆਰੇ ਦੇ ਬਣ ਕੇ ਆ ਰਹੇ ਨੇ। ਤੇ ਆ ਦੇਖੋ, ਐਦਾਂ ਸਾਡਾ ਇਹ ਡਿਜ਼ਾਈਨ ਐਦਾਂ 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 ਸਾਰਾ ਬਣਦਾ ਜਾਣਾ। ਤੇ ਇਹ ਡਿਜ਼ਾਈਨ ਬਣਾਉਣਾ ਵੀ ਸੌਖਾ ਹੈ ਤੇ ਇਹਦੀ ਕੁਝ ਆਪਾਂ ਕਹਿ ਸਕਦੇ ਹਾਂ ਵੀ ਦੇਖਣ ਨੂੰ ਕੁਝ ਇਹ ਅਲੱਗ ਜਿਹਾ ਲੱਗਦਾ, ਕੋਈ ਇਸ ਜਾਲੀ ਨਹੀਂ, ਇਸ ਕਰਕੇ ਇਹ ਕਟਾਂ ਕੁਝ ਅਲੱਗ ਜਿਹੇ ਬਣ ਕੇ ਆਉਣਗੇ। ਤੇ ਬਣਾਉਣੇ ਕਿੱਦਾਂ ਇਹ, ਫਿਰ ਬਣਾਵਾਂਗੇ ਵੀ ਅਸੀਂ ਕੁਝ ਅਲੱਗ ਤਰੀਕੇ ਨਾਲ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਇਹ ਵਾਲੇ ਅਸੀਂ ਡਿਜ਼ਾਈਨ ਬਾਰਡਰ ਬਣਾਉਣਾ। ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ 12 ਦੇ ਮਲਟੀਪਲ। ਇੱਥੋਂ ਲੱਗ ਕੇ ਇੱਥੇ ਤੱਕ ਸਾਡੇ ਕੁੰਡੇ ਆ ਜਿਹੜੇ 12 ਤੇ 12 ਕੁੰਡੇ, ਜਾਂ ਤੁਸੀਂ ਕਹਿ ਸਕਦੇ ਹੋ ਇੱਥੋਂ ਲੱਗ ਕੇ ਇੱਥੇ ਤੱਕ 12 12 12 12, 12 ਦੇ ਮਲਟੀਪਲ ਕੁੰਡੇ ਪਾ ਲੈਣੇ। ਜਿਹੜੇ ਕੁੰਡੇ ਥੋੜੇ ਐਕਸਟਰਾ ਰਹਿ ਜਾਣਗੇ ਉਹ ਤੁਸੀਂ ਦੇਖੋ, ਜਿੱਦਾਂ ਹੁਣ ਇੱਥੋਂ ਲੱਗ ਕੇ ਇੱਥੇ ਤੱਕ 12 ਹੋ ਗਏ, ਤਾਂ ਸਾਡੇ ਇਹ ਵਾਲੇ ਕੁੰਡੇ ਐਕਸਟਰਾ ਹੋ ਗਏ 2 4 6, ਠੀਕ ਹੈ। ਤੇ ਇੱਧਰ ਸਾਡੀ ਆ ਦੇਖੋ ਇੱਕ ਡੱਬੀ, ਦੋ ਡੱਬੀਆਂ, ਤਿੰਨ ਡੱਬੀਆਂ, ਚੌਥੀ ਦੇ ਨਾਲ ਇੱਥੇ ਸਾਡੀ ਅੱਧੀ ਡੱਬੀ ਹੋ ਗਈ। ਮੈਂ ਤੁਹਾਨੂੰ ਸਿਰਫ ਇਸ ਕਰਕੇ ਰੱਖੀ ਵੀ ਅਗਰ ਤੁਹਾਡੇ ਕੁੰਡੇ ਜ਼ਿਆਦਾ ਹੋਣ ਤਾਂ ਤੁਹਾਨੂੰ ਪਤਾ ਲੱਗ ਜਾਵੇ ਵੀ ਅਗਰ ਅੱਧੀ ਡੱਬੀ ਪਾਣੀ ਤਾਂ ਆਪਾਂ ਨਾਲ ਉਹ ਕਿੱਦਾਂ ਪਾਣੀ ਹੈ। ਤਾਂ ਸ਼ੁਰੂ ਕਰਦੇ ਹਾਂ ਅੱਜ ਵਾਲਾ ਇਹ ਬਣਾਉਣਾ। ਦੇਖੋ, ਬਹੁਤ ਹੀ ਸੌਖਾ ਹੈ। ਫਸਟ ਰੋ ਤੋਂ ਅਸੀਂ ਸ਼ੁਰੂ ਕਰਨ ਲੱਗੇ ਹਾਂ। ਫਸਟ ਰੋ ਅਸੀਂ ਕਿੱਦਾਂ ਸ਼ੁਰੂ ਕਰਨੀ ਹੈ? ਦੇਖੋ, ਕੁੰਡੇ ਪਾਏ ਆ ਮੈਂ ਇਹ ਵਾਲੇ ਡਿਜ਼ਾਈਨਰ ਕੁੰਡੇ, ਇਹ ਵਾਲੇ ਕੁੰਡੇ। ਇਹਨਾਂ ਤੇ ਜਿਹੜੇ ਵੀ ਅਸੀਂ ਕੋਈ ਕਟਾਂ ਵਾਲਾ ਬਾਰਡਰ ਬਣਾਵਾਂਗੇ ਤਾਂ ਉਹਦੇ ਲਈ ਇਹ ਵਾਲੇ ਕੁੰਡੇ ਵਧੀਆ ਲੱਗਦੇ ਨੇ, ਕਿਉਂਕਿ ਦੇਖੋ ਇਹਨਾਂ ਦੀ ਲੁੱਕ ਅਲੱਗ ਜਿਹੀ ਆ ਜਾਂਦੀ ਹੈ। ਤਾਂ ਫਿਰ ਸ਼ੁਰੂ ਕਰਦੇ, ਬਹੁਤ ਹੀ ਸੌਖਾ ਬਣਾਉਣਾ, ਕੋਈ ਜ਼ਿਆਦਾ ਔਖਾ ਨਹੀਂ ਹੈ। ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਠੀਕ ਹੈ ਜੀ। ਦੂਜੇ ਕੁੰਡੇ ਨਾਲ ਅਸੀਂ ਆਹ ਵਾਲੇ ਕੁੰਡੇ ਨੂੰ, ਆਹ ਦੇਖੋ ਮੈਂ ਇਹ ਕੁੰਡਾ ਸਿੱਧਾ ਰੱਖਿਆ ਸਿਰਫ ਤੁਹਾਨੂੰ ਦੱਸਣ ਕਰਕੇ, ਤੁਸੀਂ ਇਹਨੂੰ ਸਿੱਧਾ ਵੀ ਰੱਖ ਸਕਦੇ ਹੋ, ਪੁੱਠਾ ਵੀ ਰੱਖ ਸਕਦੇ ਹੋ, ਠੀਕ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਇੱਥੇ ਅਸੀਂ ਇੱਕ ਕੁੰਡੇ ਨੂੰ ਵਧਾ ਲੈਣਾ। ਵਧਾਣਾ ਕਿੱਦਾਂ? ਐਦਾਂ।
ਠੀਕ ਹੈ, ਫਿਰ ਅਗਲਾ ਕੁੰਡਾ ਸਿੱਧਾ। ਸਾਰੇ 1 2, ਅਸੀਂ ਇਸ ਤੋਂ ਬਾਅਦ 1 2 3 4 5 ਕੁੰਡੇ ਸਿੱਧੇ ਬੁਣ ਲੈਣੇ ਆ। 5 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਆਹ ਤੇ ਇਹ ਅਸੀਂ ਦੋ ਆਏ ਲੈ ਲੈਣੇ ਆ ਤੇ ਇੱਕ ਇਹ ਵਾਲਾ, ਤਿੰਨਾਂ ਕੁੰਡਿਆਂ ਦਾ ਅਸੀਂ ਕਰ ਦੇਣਾ ਇੱਕ। ਫਿਰ ਅਸੀਂ ਦੇਖੋ 1 2 3 4 ਤੇ 5, 5 ਕੁੰਡੇ ਅਸੀਂ ਸਿੱਧੇ ਬੁਣਨ ਤੋਂ ਬਾਅਦ ਅਸੀਂ ਇੱਥੇ ਇੱਕ ਕੁੰਡਾ ਵਧਾਵਾਂਗੇ, ਪਰ ਵਧਾਵਾਂਗੇ ਕਿੱਦਾਂ? ਇੱਦਾਂ। ਫਿਰ ਅਸੀਂ ਆ ਸੈਂਟਰ ਵਾਲਾ ਕੁੰਡਾ ਬੁਣ ਲਿਆ ਸਿੱਧਾ, ਫਿਰ ਇਸ ਤੋਂ ਬਾਅਦ ਫਿਰ ਇੱਕ ਕੁੰਡਾ ਅਸੀਂ ਇੱਥੇ ਵਧਾ ਲਵਾਂਗੇ। ਇੱਥੇ ਜਿਹੜੇ ਅਸੀਂ ਤਿੰਨ ਕੁੰਡੇ ਘਟਾਏ ਸੀ, ਤਿੰਨਾਂ ਚੋਂ ਸਾਡਾ ਆ ਦੇਖੋ ਦੋ ਕੁੰਡੇ ਘਟੇ ਸੀ ਨਾ ਅਸੀਂ, ਤੇ ਇੱਕ ਇੱਧਰ ਦੋ ਕੁੰਡੇ ਸਾਡੇ ਵੱਧ ਗਏ, ਸਾਡੇ ਕੁੰਡੇ ਹੋ ਗਏ ਬਰਾਬਰ। ਫਿਰ ਦੇਖੋ ਸਾਰੇ ਕੁੰਡੇ, ਫਿਰ ਅਸੀਂ ਇੱਥੇ ਪੰਜ ਕੁੰਡੇ ਫਿਰ ਸਿੱਧੇ ਬੁਣ ਲੈਣਾ, 1 2 3 4 ਤੇ 5। ਬਸ ਪੰਜ ਕੁੰਡੇ ਬਣਾਈ ਜਾਣੇ ਅਸੀਂ। ਤੇ ਫਿਰ ਪੰਜਾਂ ਤੋਂ ਬਾਅਦ ਅਸੀਂ ਆਹ ਦੋ ਕੁੰਡੇ ਇੱਦਾਂ ਸਿਲਾਈ ਚ ਲੈਣੇ, ਤੀਜਾ ਇੱਦਾਂ ਲੈਣਾ, ਤਿੰਨ ਦਾ ਇੱਕ ਅਸੀਂ ਇੱਦਾਂ ਕਰ ਲੈਣਾ। ਫਿਰ ਅਸੀਂ ਪੰਜ ਕੁੰਡੇ ਬੁਣ ਲੈਣੇ, 1 2 3 4 ਤੇ 5। ਪੰਜ ਕੁੰਡੇ ਬੁਣਨ ਤੋਂ ਬਾਅਦ ਫਿਰ ਅਸੀਂ ਇੱਥੇ ਕੁੰਡੇ ਨੂੰ ਇੱਦਾਂ ਪਾ ਲੈਣਾ ਤੇ ਇੱਕ ਕੁੰਡਾ ਅਸੀਂ ਫਿਰ ਸਿੱਧਾ ਬੁਣ ਲੈਣਾ ਤੇ ਅਗਲਾ ਕੁੰਡਾ ਫਿਰ ਅਸੀਂ ਇੱਦਾਂ ਹੀ ਪਾ ਲੈਣਾ। ਬਸ ਇੱਦਾਂ ਹੀ ਅਸੀਂ ਇਸ ਨੂੰ ਬਣਾਈ ਜਾਣਾ। ਪੰਜ ਪੰਜ ਕੁੰਡਿਆਂ ਬਾਅਦ ਇੱਕ ਵਾਰ ਅਸੀਂ ਤਿੰਨ ਦਾ ਇੱਕ ਕਰਕੇ ਕੁੰਡੇ ਘਟਾ ਦੇਣੇ ਤੇ ਇੱਕ ਵਾਰੀ ਪੰਜ ਕੁੰਡੇ ਬੁਣ ਕੇ ਅਸੀਂ ਇੱਕ ਤੋਂ ਤਿੰਨ ਬਣਾ ਲੈਣੇ, ਮੀਨਸ ਕਿ ਇੱਕ ਇੱਧਰ ਇੱਕ ਇੱਧਰ। ਆਹ ਦੇਖੋ ਇੱਕ ਕੁੰਡਾ ਸੀ, ਦੋਨਾਂ ਸਾਈਡਾਂ ਤੇ ਇੱਕ ਵਧਾ ਕੇ ਤਿੰਨ ਤੇ ਇੱਥੇ ਤਿੰਨ ਦਾ ਇੱਕ ਕਰ ਲਿਆ। ਬਸ ਇੱਦਾਂ ਹੀ ਅਸੀਂ ਇਹਨੂੰ ਪਾਈ ਜਾਣਾ। ਫਿਰ ਹੁਣ ਅਸੀਂ ਪੰਜ ਕੁੰਡੇ ਬੁਣ ਲਵਾਂਗੇ ਸਿੱਧੇ ਤੇ ਪੰਜ ਤੋਂ ਬਾਅਦ ਫਿਰ ਅਸੀਂ ਪੰਜ ਕੁੰਡੇ ਬੁਣਨ ਤੋਂ ਬਾਅਦ ਫਿਰ ਅਸੀਂ ਦੇਖੋ ਆਹ ਸਿੱਧਾ ਦੋ ਕੁੰਡੇ ਇੱਦਾਂ ਸਿਲਾਈ 'ਚ ਪਾਏ, ਤੀਜਾ ਇੱਦਾਂ ਤੇ ਤਿੰਨ ਦਾ ਇੱਕ ਫਿਰ ਕਰ ਲਿਆ। ਬਸ ਇੱਦਾਂ ਹੀ ਅਸੀਂ ਡਿਜ਼ਾਈਨ ਨੂੰ ਪਾਈ ਜਾਣਾ। ਤਿੰਨ ਦਾ ਇੱਕ ਕਰ ਲਿਆ, ਫਿਰ ਪੰਜ ਕੁੰਡੇ ਬੁਣ ਲੈਣੇ ਆ। ਪੰਜ ਕੁੰਡਿਆਂ ਬਾਅਦ ਫਿਰ ਇੱਕ ਕੁੰਡਾ ਵਧਾ ਲੈਣਾ, 3 4 5, 1 2 3 4 5, ਪੰਜ ਕੁੰਡੇ ਹੋ ਗਏ। ਪੰਜ ਕੁੰਡਿਆਂ ਬਾਅਦ ਫਿਰ ਅਸੀਂ ਕੁੰਡੇ ਨੂੰ ਵਧਾ ਲਾਂਗੇ, ਇੱਕ ਕੁੰਡਾ ਸਿੱਧਾ ਬੁਣ ਲਵਾਂਗੇ, ਫਿਰ ਇੱਕ ਕੁੰਡਾ ਵਧਾ ਲਵਾਂਗੇ ਤੇ ਫਿਰ ਅਸੀਂ ਇੱਥੇ ਫਿਰ 5, 1 2 3 4, 5। ਪੰਜ ਕੁੰਡੇ ਬੁਣਨ ਤੋਂ ਬਾਅਦ ਫਿਰ ਅਸੀਂ ਇੱਥੇ 2 ਦਾ 1 ਕਰ ਲਵਾਂਗੇ, ਇੱਕ ਕੁੰਡਾ ਅਸੀਂ ਘਟਾ ਲਵਾਂਗੇ। ਆਹ ਦੇਖੋ, ਜਿਹੜਾ ਅਸੀਂ ਕੁੰਡਾ ਇੱਥੇ ਵਧਾਇਆ ਸੀ, ਉਹ ਵਾਲਾ ਕੁੰਡਾ ਸਾਡਾ ਇੱਥੇ ਲਾਸਟ 'ਚ ਆ ਕੇ ਘਟ ਗਿਆ ਹੋਇਆ। ਠੀਕ ਹੈ। ਆ ਜਿਹੜੇ ਸਾਡੇ ਤਿੰਨ ਕੁੰਡੇ ਮੈਂ ਤੁਹਾਨੂੰ ਦੱਸਿਆ ਵੀ ਐਕਸਟਰਾ ਰੱਖੇ ਹੋਏ ਸਿਰਫ ਤੁਹਾਨੂੰ ਦੱਸਣ ਲਈ। ਆਹ ਦੇਖੋ, ਜੇ ਤੁਹਾਡੇ ਐਕਸਟਰਾ ਕੁੰਡੇ ਹੋਣਗੇ, ਉਹ ਸਾਡੇ ਇੱਦਾਂ ਇੱਧਰ ਆ ਜਾਣਗੇ। ਤਾਂ ਤੁਸੀਂ ਤਿੰਨ ਕੁੰਡੇ ਇੱਧਰ ਤੇ ਤਿੰਨ ਕੁੰਡੇ ਇੱਧਰ ਇੱਦਾਂ ਐਕਸਟਰਾ ਰੱਖ ਸਕਦੇ ਹੋ, ਜਿਹੜੇ ਤੁਹਾਡੇ ਐਕਸਟਰਾ ਕੁੰਡੇ ਰਹਿ ਜਾਂਦੇ। ਪੁੱਠੀ ਸਿਲਾਈ 'ਚ ਕੁਝ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਰੋ ਇੱਦਾਂ ਹੀ ਪੁੱਠੀ ਪਾ ਲੈਣੀ ਹੈ। ਪੁੱਠੀ ਪਾ ਕੇ ਫਿਰ ਮਿਲਦੇ ਆਪਣੇ ਸਿੱਧੀ ਰੋ ਦੇ ਵਿੱਚ। ਪੈਟਰਨ ਦੀ ਥਰਡ ਰੋ, ਪੈਟਰਨ ਦੀ ਥਰਡ ਰੋ ਧਿਆਨ ਨਾਲ ਦੇਖੋ, ਬਣਾਣੀ ਇਦਾਂ ਹੀ ਹੈ, ਪਰ ਅਸੀਂ ਬਣਾਣੀ ਦੇਖੋ ਕਿੱਦਾਂ। ਪਹਿਲੇ ਕੁੰਡੇ ਨੂੰ ਸਟਿਚ ਕੀਤਾ, ਦੂਜੇ ਕੁੰਡੇ ਦੇ ਨਾਲ ਅਸੀਂ ਆ ਦੇਖੋ ਸਿੱਧਾ ਬੁਣਨੇ ਆ ਅਸੀਂ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਇੱਥੇ ਕੁੰਡੇ ਨੂੰ ਇਦਾਂ ਹੀ ਵਧਾਤਾ। ਵਧਾਉਣ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰ ਲੈਣਾ। ਇਹ ਵਾਲੇ ਸਾਰੇ ਪੰਜ ਦੇ ਪੰਜ ਕੁੰਡੇ ਹੁਣ ਅਸੀਂ ਪੁੱਠੇ ਬੁਣਨੇ, 1, 2, 3, 4 ਤੇ 5। ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ। ਇਹ ਵਾਲੇ ਦੋ ਕੁੰਡੇ ਇੱਦਾਂ ਲਵਾਂਗੇ ਤੇ ਇਹ ਵਾਲਾ ਕੁੰਡਾ ਲਵਾਂਗੇ, ਸਿਰਫ ਇਹ ਕੁੰਡੇ ਨੂੰ ਅਸੀਂ ਬੁਣਾਂਗੇ ਸਿੱਧਾ। ਇਹ ਪੈਟਰਨ ਦੀ ਸਾਡੀ ਥਰਡ ਰੋ ਹੈ। ਫਿਰ ਦੇਖੋ, ਫਿਰ ਧਾਗੇ ਨੂੰ ਅੱਗੇ ਕਰਾਂਗੇ, ਫਿਰ ਪੰਜ ਕੁੰਡੇ ਪੁੱਠੇ ਬੁਣਾਂਗੇ, 1, 2, 3, 4 ਤੇ 5। ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਇੱਥੇ ਅਸੀਂ ਇਹ ਕੁੰਡੇ ਨੂੰ ਇੱਦਾਂ ਵਧਾਵਾਂਗੇ ਇੱਦਾਂ। ਅਗਲਾ ਕੁੰਡਾ ਫਿਰ ਪੁੱਠਾ ਬੁਣਾਂਗੇ, ਫਿਰ ਇੱਥੇ ਫਿਰ ਅਸੀਂ ਕੁੰਡੇ ਨੂੰ ਇੱਦਾਂ ਵਧਾਵਾਂਗੇ। ਜਿਹੜਾ ਕੁੰਡਾ ਵਧਾ ਰਹੇ ਹਾਂ ਦੇਖੋ, ਉਹ ਅਸੀਂ ਜਿੱਦਾਂ ਸਿੱਧੀ ਰੋ 'ਚ ਇੱਦਾਂ ਹੀ ਬਸ ਇੱਦਾਂ ਪਾਇਆ, ਇੱਦਾਂ ਕੀਤਾ ਤੇ ਅਸੀਂ ਇਹਨੂੰ ਇਹ 'ਚ ਪਾ ਕੇ ਇੱਦਾਂ ਖਿੱਚ ਲੈਣਾ। ਆਹ ਦੇਖੋ, ਫਿਰ ਅਸੀਂ ਪੰਜ ਕੁੰਡੇ ਇੱਥੇ ਪੁੱਠੇ ਬੁਣ ਲੈਣੇ ਆ, 1, 2, 3, 4 ਤੇ 5। ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਫਿਰ ਅਸੀਂ ਦੇਖੋ ਆਹ ਵਾਲਾ ਸਿੱਧਾ ਕੁੰਡਾ ਤੇ ਇਹ ਦੋਨੇ ਇੱਦਾਂ ਲੈਣੇ ਸਿਲਾਈ ਦੇ ਉੱਪਰ, ਤੀਜਾ ਕੁੰਡਾ ਲੈਣਾ, ਤਿੰਨ ਦਾ ਇੱਕ ਕਰ ਦੇਣਾ। ਤਿੰਨ ਦਾ ਇੱਕ ਕੀਤਾ, ਫਿਰ ਧਾਗੇ ਨੂੰ ਅੱਗੇ ਕਰਕੇ ਫਿਰ ਪੰਜ ਕੁੰਡੇ ਪੁੱਠੇ, 1, 2, 3, 4, 5। ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ, ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਫਿਰ ਅਸੀਂ ਆਹ ਦੇਖੋ ਇੱਦਾਂ ਕਰਕੇ ਇੱਦਾਂ ਇੱਕ ਕੁੰਡਾ ਇੱਥੇ ਫਿਰ ਇੱਦਾਂ ਵਧਾ ਲੈਣਾ। ਵਧਾ ਲਿਆ, ਆ ਇੱਕ ਕੁੰਡਾ ਅਸੀਂ ਪੁੱਠਾ ਹੀ ਬੁਣ ਲੈਣਾ। ਫਿਰ ਅਸੀਂ ਦੇਖੋ ਫਿਰ ਇੱਥੇ ਇੱਕ ਕੁੰਡਾ ਫਿਰ ਵਧਾ ਲੈਣਾ। ਦੇਖੋ, ਪੰਜ ਕੁੰਡਿਆਂ ਤੋਂ ਬਾਅਦ ਅਸੀਂ ਤਿੰਨ ਦਾ ਇੱਕ ਕਰ ਰਹੇ ਹਾਂ, ਇੱਕ ਕੁੰਡਾ ਸੈਂਟਰ 'ਚ ਰੱਖ ਕੇ, ਤੇ ਪੰਜ ਕੁੰਡੇ ਬਾਅਦ ਹੀ ਅਸੀਂ ਦੋ ਕੁੰਡੇ ਵਧਾ ਰਹੇ ਹਾਂ, ਇੱਕ ਕੁੰਡਾ ਸੈਂਟਰ 'ਚ ਰੱਖ ਕੇ। ਫਿਰ ਇੱਥੇ ਫਿਰ ਪੰਜ ਕੁੰਡੇ ਬੁਣ ਲੈਣੇ ਆ। ਪੰਜ ਕੁੰਡੇ ਬੁਣ ਕੇ ਫਿਰ ਅਸੀਂ ਤਿੰਨ ਦਾ ਇੱਕ ਕਰ ਲੈਣਾ। ਬਸ ਇੱਦਾਂ ਹੀ ਇਹ ਬਾਕੀ ਅਸੀਂ ਸਾਰੇ ਕੁੰਡੇ ਪੁੱਠੇ ਪਾ ਲੈਣੇ ਆ। ਆ ਗਏ ਸਾਡੇ ਫਿਰ ਪੰਜ ਕੁੰਡੇ ਬੁਣ ਲਏ। ਹੁਣ ਅਸੀਂ ਆਹ ਦੇਖੋ ਦੋਨਾਂ ਨੂੰ ਇੱਦਾਂ ਸਿਲਾਈ 'ਚ ਪਾਵਾਂਗੇ, ਇਹਨੂੰ ਪਾਵਾਂਗੇ ਤੇ ਅਸੀਂ ਇੱਦਾਂ ਇਹਨੂੰ ਤਿੰਨ ਦਾ ਇੱਕ।
ਇੱਦਾਂ ਕਰਦੇ ਹੋਏ ਅਸੀਂ ਆਪਣੇ ਪੈਟਰਨ ਦੀ ਥਰਡ ਰੋ ਪੂਰੀ ਕਰ ਲੈਣੀ ਹੈ। ਪੈਟਰਨ ਦੀ ਫੋਰਥ ਰੋ 'ਚ ਕੁਝ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਅਸੀਂ ਪੁੱਠੀ ਪਾ ਲੈਣੀ ਹੈ। ਤੇ ਪੈਟਰਨ ਦੀ ਫੋਰਥ ਰੋ ਪੂਰੀ ਪੁੱਠੀ ਪਾ ਕੇ ਅਸੀਂ ਮਿਲਦੇ ਹਾਂ ਆਪਣੇ ਪੈਟਰਨ ਦੀ ਫਿਫਥ ਰੋ ਦੇ ਵਿੱਚ। ਆ ਗਏ ਹੁਣ ਪੈਟਰਨ ਦੀ ਪੰਜਵੀਂ ਰੋ। ਪੈਟਰਨ ਦੀ ਪੰਜਵੀਂ ਰੋ ਵੀ ਅਸੀਂ ਜਿਸ ਤਰ੍ਹਾਂ ਪੈਟਰਨ ਦੀ ਥਰਡ ਰੋ ਉੱਦਾਂ ਹੀ ਪਾਈ, ਉੱਦਾਂ ਹੀ ਪਾਣੀ ਹੈ। ਪਹਿਲੇ ਕੁੰਡੇ ਨੂੰ ਸਟਿਚ ਕੀਤਾ, ਦੂਜਾ ਸਿੱਧਾ bunia। ਇੱਥੇ ਅਸੀਂ ਕੁੰਡਾ ਵਧਾ ਲੈਣਾ ਸਟਾਰਟਿੰਗ ਦੇ ਵਿੱਚ ਤੇ ਬਾਕੀ ਧਾਗਾ ਅੱਗੇ ਕਰਕੇ ਅਸੀਂ ਪੰਜ ਕੁੰਡੇ ਪੁੱਠੇ, 1, 2, 3, 4 ਤੇ 5। ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ। ਇਹ ਤੇ ਇਹ ਦੋ ਕੁੰਡੇ ਇੱਦਾਂ ਸਿਲਾਈ 'ਚ ਲਵਾਂਗੇ, ਤੀਸਰਾ ਕੁੰਡਾ ਅਸੀਂ ਇੱਧਰੋਂ ਲਵਾਂਗੇ ਤੇ ਅਸੀਂ ਤਿੰਨਾਂ ਦਾ ਕਰ ਦੇਵਾਂਗੇ ਇੱਕ। ਫਿਰ ਅਸੀਂ ਧਾਗੇ ਨੂੰ ਆਪਣੇ ਵੱਲ ਕਰਾਂਗੇ ਤੇ ਪੰਜ ਕੁੰਡੇ ਫਿਰ ਪੁੱਠੇ ਬੁਣਾਂਗੇ, 1, 2, 3, 4 ਤੇ 5। ਪੰਜ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਇੱਥੇ ਅਸੀਂ ਇੱਦਾਂ ਕਰਕੇ ਇੱਕ ਕੁੰਡੇ ਨੂੰ ਵਧਾ ਲਵਾਂਗੇ, ਫਿਰ ਇੱਕ ਕੁੰਡਾ ਪੁੱਠਾ ਬੁਣ ਲਵਾਂਗੇ ਤੇ ਫਿਰ ਇੱਕ ਇੱਦਾਂ ਹੀ ਅਸੀਂ ਕਰਕੇ ਕੁੰਡੇ ਨੂੰ ਵਧਾ ਲਵਾਂਗੇ। ਜਿਸ ਤਰ੍ਹਾਂ ਅਸੀਂ ਥਰਡ ਰੋ ਪਾਈ ਸੀ, ਇੱਦਾਂ ਹੀ ਅਸੀਂ ਪੂਰੀ ਪੰਜਵੀਂ ਰੋ ਪੁੱਠੀ ਦੀ ਪੁੱਠੀ ਪਾ ਲੈਣੀ ਆ। ਫਿਰ ਦੇਖੋ ਪੰਜ ਕੁੰਡੇ ਬੁਣ ਕੇ ਫਿਰ ਅਸੀਂ ਇੱਥੇ ਤਿੰਨ ਦਾ ਇੱਕ ਕਰ ਲੈਣਾ। ਪੰਜ ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕੀਤਾ ਤੇ ਫਿਰ ਤਿੰਨ ਦਾ ਇੱਕ ਇੱਦਾਂ ਦੋਨੋਂ ਪਾਇਆ, ਇੱਕ ਇੱਧਰੋਂ ਪਾਇਆ, ਤਿੰਨ ਦਾ ਇੱਕ ਕਰ ਲਿਆ। ਪੂਰੀ ਰੋ ਅਸੀਂ ਪੰਜਵੀਂ ਦੀ ਪੰਜਵੀਂ ਇੱਦਾਂ ਹੀ ਪਾ ਲੈਣੀ ਹੈ ਤੇ ਛੇਵੀਂ ਰੋ ਪੂਰੀ ਪੁੱਠੀ, ਤੇ ਪੰਜਵੀਂ ਤੇ ਛੇਵੀਂ ਰੋ ਪਾ ਕੇ ਅਸੀਂ ਫਿਰ ਮਿਲਦੇ ਹਾਂ। ਆਹ ਦੇਖੋ, 6 ਰੋ ਤੋਂ ਬਾਅਦ ਸਾਡਾ ਪੈਟਰਨ ਦੀ ਲੁੱਕ ਇੱਦਾਂ ਹੀ ਜਾਣੀ। ਦੇਖੋ, ਜਿੱਦਾਂ ਜਿੱਦਾਂ ਅਸੀਂ ਉੱਪਰ ਬਣਾਈ ਜਾਣਾ, ਇੱਦਾਂ ਇੱਦਾਂ ਸਾਡਾ ਇਹ ਜਿਗ ਜੈਗ ਇੱਦਾਂ ਹੀ ਬਣੀ ਜਾਣਾ। ਦੇਖੋ, ਦੋ ਕੁੰਡੇ, ਦੋ ਸਲਾਈਆਂ ਸਾਡੇ ਪੁੱਠੀਆਂ ਪਾਉਣ ਨਾਲ ਦੇਖੋ ਇਹਦੀ ਲੁੱਕ ਬਿਲਕੁਲ ਅਲੱਗ ਆ ਗਈ। ਦੇਖੋ, ਆਹ ਵਿੱਚ ਦੋ ਸਿੱਧੀਆਂ ਨੇ, ਆਹ ਪੁੱਠੀ ਸਿੱਧੀ, ਇਹ ਵੀ ਪੁੱਠੀ, ਇਹ ਪੁੱਠੀਆਂ ਪੁੱਠੀਆਂ ਦੋ ਰੋ, ਇਹ ਪੁੱਠੀ ਸਿੱਧੀ, ਇੱਦਾਂ ਕਰਕੇ ਪੁੱਠੀਆਂ ਰੋ ਅਸੀਂ ਸਾਰੀਆਂ ਪੁੱਠੀਆਂ ਹੀ ਪਾਈਆਂ ਨੇ, ਸਿੱਧੀਆਂ ਦੇ ਵਿੱਚ ਹੀ ਬਸ ਅਸੀਂ ਪੁੱਠੀਆਂ ਪਾਈਆਂ ਨੇ। ਆਹ ਦੇਖੋ, ਸਿਰਫ ਇਹੀ 6 ਰੋ ਅਸੀਂ ਰਿਪੀਟ ਕਰੀ ਜਾਣੇ ਬਾਰ-ਬਾਰ। ਹੁਣ ਅਸੀਂ ਦੋ ਰੋ ਇਹ ਸਿੱਧੀ ਦੀ ਪਾ ਲੈਣੀ ਹੈ, ਸਿੱਧੀ ਰੋ, ਪੁੱਠੀ ਰੋ ਤਾਂ ਅਸੀਂ ਪਾਉਂਦੇ ਪੁੱਠੀਆਂ। ਫਿਰ ਅਗਲੀ ਰੋ ਜਿਹੜੀ ਹੋਊਗੀ ਸਾਡੇ ਥਰਡ, ਉਹ ਅਸੀਂ ਪੁੱਠਿਆਂ ਦੀ ਪਾ ਲੈਣੀ ਹੈ, ਪੁੱਠੀ ਰੋ ਫਿਰ ਪੁੱਠੀ, ਫਿਰ ਸਾਡੀ ਪੰਜਵੀਂ ਰੋ ਫਿਰ ਅਸੀਂ ਪੁੱਠੇ ਦੀ ਪਾ ਲੈਣੀ ਹੈ, ਪੁੱਠੀ ਰੋ ਪੁੱਠੀ। ਬਸ ਇੱਦਾਂ ਹੀ ਇਹ 6 ਰੋ ਅਸੀਂ ਰਿਪੀਟ ਕਰੀ ਜਾਣੀ ਹੈ ਤੇ ਸਾਡਾ ਇੱਦਾਂ ਬਣ ਕੇ ਇਹ ਡਿਜ਼ਾਈਨ, ਬਾਰਡਰ ਦਾ ਡਿਜ਼ਾਈਨ ਜਾਂ ਤੁਸੀਂ ਕਹਿ ਸਕਦੇ ਹੋ ਆਪਣੇ ਪ੍ਰੋਜੈਕਟ 'ਚ ਪਾਉਣਾ ਤਾਂ ਉਹਦਾ ਡਿਜ਼ਾਈਨ ਇੱਦਾਂ ਬਣ ਕੇ ਆ ਜਾਣਾ। ਤੇ ਫਿਰ ਬਣਾਓ ਇਹ ਵਾਲਾ ਡਿਜ਼ਾਈਨ ਤੇ ਦੱਸੋ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਵੀ ਦੱਸਿਓ, ਜੇ ਨਹੀਂ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸਿਓ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਇੱਕ ਨਏ ਪ੍ਰੋਜੈਕਟ ਦੇ ਨਾਲ, ਇੱਕ ਨਵੇਂ ਪੈਟਰਨ ਦੇ ਨਾਲ ਜਾਂ ਇੱਕ ਨਵੇਂ ਕੁੰਡੇ ਪਾਉਣ ਦੇ ਤਰੀਕੇ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ।